ਤੁਹਾਡੇ ਤੇ ਇਲਜ਼ਾਮ ਲਾਏ ਗਏ ਆ ਟਿੱਪਰ ਯੂਨੀਅਨ ਸਾਹਨੇਵਾਲ ਦੇ ਵੱਲੋਂ ਕਿ MLA ਸਾਡੇ ਤੋਂ ਅਸੀਂ ਮਿੱਟੀ ਪੁੱਟਦੇ ਹਾਂ ਤੇ ਪ੍ਰਤੀ ਕਿੱਲਾ MLA ਸਾਡੇ ਤੋਂ 1.5 ਲੱਖ ਰੁਪਈਆ ਜਿਹੜਾ ਉਹ ਰਿਸ਼ਵਤ ਮੰਗਦਾ ਹੈ ਔਰ Bhagwant Maan ਦੇ ਨਾਮ ਤੇ 50 ਲੱਖ ਰੁਪਈਆ ਐਮਪੀ ਵੋਟਾਂ ਦੇ ਲਈ ਮੰਗ ਰਹੇ ਨੇ।
ਕਿਸੇ ਦਾ ਮੂੰਹ ਨਹੀਂ ਨਾ ਫੜ ਸਕਦੇ।
ਹੂੰ ਜੀ।
ਹਾਂ, ਉਹਦੇ ਲਈ ਮੈਂ ਕਹਿੰਦਾ ਕੋਈ ਵੀ ਵੱਡੀ ਤੋਂ ਵੱਡੀ ਏਜੰਸੀ ਇਹਦੇ ਦੀ ਜਾਂਚ ਕਰੇ, ਅਗਰ ਮੇਰਾ 1% ਵੀ ਹੋਵੇ ਤੇ ਮੈਂ ਉਸੇ ਟਾਈਮ ਹੀ ਆਪਣੇ ਆਪ ਨੂੰ ਸੁਸਾਈਡ ਕਰਨ ਲਈ ਤਿਆਰ ਹਾਂ।
ਹੂੰ ਹੂੰ ਹੂੰ। MLA ਸਾਹਿਬ, ਉਹ ਇਹ ਵੀ ਗੱਲ ਕਹਿ ਰਹੇ ਆ ਕਿ ਐਮਪੀ ਵੋਟਾਂ ਦੇ ਲਈ 50 ਲੱਖ ਰੁਪਈਆ Bhagwant Maan ਦੇ ਨਾਮ ਤੇ ਮੰਗ ਰਹੇ ਆ।
ਮੈਂ ਪੈਲ ਹਲਕੇ ਦੇ ਵਿੱਚ ਨਜਾਇਜ਼ ਮਾਈਨਿੰਗ ਵਾਲਿਆਂ ਨੂੰ ਤਾੜਨਾ, ਕਿਸੇ ਵੀ ਬੰਦੇ ਨੂੰ ਗਲਤ ਕੰਮ ਪੈਲ ਹਲਕੇ 'ਚ ਨਾ ਅਸੀਂ ਹੋਣ ਦਿਆਂਗੇ, ਨਾ ਪਹਿਲਾਂ ਹੋਣ ਦਿੱਤਾ।
ਹੂੰ ਹੂੰ ਹੂੰ
ਤੇ ਜਿੰਨੇ ਮਰਜ਼ੀ ਤੜਫੀ ਜਾਣ, ਜੋ ਮਰਜ਼ੀ ਕਰੀ ਜਾਣ, ਔਰ ਮੇਰੀ ਸਖਤ ਵਾਰਨਿੰਗ ਹੈ ਕਿ ਸਖਤ ਤੋਂ ਸਖਤ ਕਾਰਵਾਈ ਹੋਊਗੀ।
ਹੂੰ ਹੂੰ ਹੂੰ। ਉਹ ਕਹਿੰਦੇ ਕਿ ਜਦੋਂ ਅਸੀਂ ਪੈਸੇ ਦੇ ਦਿੰਦੇ ਹਾਂ ਉਦੋਂ ਸਾਡਾ ਵਧੀਆ ਕੰਮਕਾਜ ਚੱਲਦਾ ਰਹਿੰਦਾ, ਜਦੋਂ ਅਸੀਂ ਬੰਦ ਕਰ ਦਿੰਦੇ ਹਾਂ ਫਿਰ ਫੜਾ ਦਿੰਦੇ ਆ।
ਕਿ ਅੱਜ ਤੱਕ ਪੁਲਿਸ ਨੂੰ ਨਾ ਮੈਂ ਕਦੇ ਕਿਸੇ ਦੀ ਗੱਡੀ ਫੜਨ ਲਈ ਫੋਨ ਕੀਤਾ ਤੇ ਨਾ ਕਿਸੇ ਦੀ ਗੱਡੀ ਛੱਡਣ ਲਈ ਫੋਨ ਕੀਤਾ।
ਹੂੰ।
ਆਪ ਲਿਖ ਰਹੇ ਆ, ਲੈਟਰ ਦੇ ਵਿੱਚ ਹੀ ਲਿਖ ਰਹੇ ਆ ਕਿ ਇਹਦੀ ਕੋਈ ਪਾਲਿਸੀ ਨਹੀਂ ਹੈ, ਕੋਈ ਮਨਜ਼ੂਰੀ ਨਹੀਂ ਹੈ, ਕੋਈ ਬੰਦਾ ਪੱਟ।
ਮੇਰੇ ਨਾਲ MLA ਗਿਆਸਪੁਰਾ ਸਾਹਿਬ ਜੁੜੇ ਨੇ ਔਰ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਇੱਕ ਲੈਟਰ ਵਾਇਰਲ ਕੀਤੀ ਗਈ ਹੈ, ਇੱਕ ਟਵੀਟ ਕੀਤਾ ਗਿਆ। MLA ਸਾਹਿਬ, ਉਸ ਲੈਟਰ ਦੇ ਵਿੱਚ ਤੁਹਾਡੇ ਤੇ ਇਲਜ਼ਾਮ ਲਾਏ ਗਏ ਆ ਟਿੱਪਰ ਯੂਨੀਅਨ ਸਾਹਨੇਵਾਲ ਦੇ ਵੱਲੋਂ ਕਿ MLA ਸਾਡੇ ਤੋਂ ਅਸੀਂ ਮਿੱਟੀ ਪੁੱਟਦੇ ਹਾਂ ਤੇ ਪ੍ਰਤੀ ਕਿੱਲਾ MLA ਸਾਡੇ ਤੋਂ 1.5 ਲੱਖ ਰੁਪਈਆ ਜਿਹੜਾ ਉਹ ਰਿਸ਼ਵਤ ਮੰਗਦਾ ਹੈ ਔਰ Bhagwant Maan ਦੇ ਨਾਮ ਤੇ 50 ਲੱਖ ਰੁਪਈਆ ਐਮਪੀ ਵੋਟਾਂ ਦੇ ਲਈ ਮੰਗ ਰਹੇ ਨੇ।
ਅੱਛਾ ਜੀ, ਇੱਕ ਤਾਂ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਲੈਕਸ਼ਨ ਦਾ ਸਮਾਂ ਹੈ, ਜਿਹੜੇ ਵਿਰੋਧੀ ਨੇ ਉਹਨਾਂ ਨੇ ਇਲਜ਼ਾਮ ਤਾਂ ਲਾਉਣੇ ਹੁੰਦੇ ਆ।
ਜੀ ਜੀ
ਦੂਸਰੀ ਗੱਲ ਇਹ ਹੈ ਕਿ 1 ਰੁਪਈਆ ਵੀ ਮੇਰੇ ਲਈ ਸਰਫਾਜ਼ ਦੀ ਗੋਲੀ ਖਾਣ ਦੇ ਬਰਾਬਰ ਹੈ।
ਜੀ।
ਤੀਜੀ ਗੱਲ, ਉਸ ਲੈਟਰ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਲਿਖਿਆ ਵੀ ਅਸੀਂ 1.5 ਲੱਖ ਰੁਪਈਆ ਦਿੰਦੇ ਹਾਂ।
ਹੂੰ ਹੂੰ
ਜੇ 1.5 ਲੱਖ ਰੁਪਈਆ ਦਿੰਦੇ ਹਾਂ ਤੇ ਫਿਰ ਮੈਂ ਰੋਕਦਾ ਕਿਉਂ ਆ ਨਾ, ਜਦੋਂ ਮੇਰੇ ਨਾਲ ਸੈਟਿੰਗ ਹੀ ਹੋ ਗਈ।
ਹੂੰ ਹੂੰ ਹੂੰ
ਤੇ ਦੂਜੀ ਗੱਲ ਉਹ ਲਿਖਦੇ ਆ ਵੀ ਪੱਟਣ ਦਿੰਦੇ ਨਹੀਂ।
ਹੂੰ
ਤੀਜੀ ਗੱਲ ਉਹ ਲਿਖਦੇ ਆ ਵੀ ਇਹਦੀ ਕੋਈ ਮਨਜ਼ੂਰੀ ਨਹੀਂ।
ਹੂੰ
ਮੈਂ ਤੁਹਾਡੇ ਚੈਨਲ ਜ਼ਰੀਏ ਸਾਫ਼ ਤੇ ਸਪਸ਼ਟ ਕਹਿ ਦੇਣਾ ਚਾਹੁੰਦਾ ਕਿ ਮੈਂ ਪੈਲ ਹਲਕੇ ਦੇ ਵਿੱਚ ਨਜਾਇਜ਼ ਮਾਈਨਿੰਗ ਵਾਲਿਆਂ ਨੂੰ ਤਾੜਨਾ, ਕਿਸੇ ਵੀ ਬੰਦੇ ਨੂੰ ਗਲਤ ਕੰਮ ਪੈਲ ਹਲਕੇ 'ਚ ਨਾ ਅਸੀਂ ਹੋਣ ਦਿਆਂਗੇ, ਨਾ ਪਹਿਲਾਂ ਹੋਣ ਦਿੱਤਾ।
ਹੂੰ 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 ਹੂੰ
ਤੇ ਜਿੰਨੇ ਮਰਜ਼ੀ ਤੜਫੀ ਜਾਣ, ਜੋ ਮਰਜ਼ੀ ਕਰੀ ਜਾਣ, ਔਰ ਮੇਰੀ ਸਖਤ ਵਾਰਨਿੰਗ ਹੈ ਕਿ ਸਖਤ ਤੋਂ ਸਖਤ ਕਾਰਵਾਈ ਹੋਊਗੀ।
ਹੂੰ ਹੂੰ ਹੂੰ। MLA ਸਾਹਿਬ, ਉਹ ਇਹ ਵੀ ਗੱਲ ਕਹਿ ਰਹੇ ਆ ਕਿ ਐਮਪੀ ਵੋਟਾਂ ਦੇ ਲਈ 50 ਲੱਖ ਰੁਪਈਆ Bhagwant Maan ਦੇ ਨਾਮ ਤੇ ਮੰਗ ਰਹੇ ਆ।
ਮੈਂ ਉਹੀ ਕਹਿ ਰਿਹਾ ਨਾ, ਉਹ ਤਾਂ ਕੁਝ ਵੀ ਕਹਿ ਸਕਦੇ ਆ ਨਾ, ਮੈਂ ਕਹਿ ਸਕਦਾ, ਆਪਾਂ ਕਿਸੇ ਦਾ ਮੂੰਹ ਨਹੀਂ ਨਾ ਫੜ ਸਕਦੇ।
ਹੂੰ ਹੂੰ ਜੀ।
ਹਾਂ, ਉਹਦੇ ਲਈ ਮੈਂ ਕਹਿੰਦਾ ਕੋਈ ਵੀ ਵੱਡੀ ਤੋਂ ਵੱਡੀ ਏਜੰਸੀ ਇਹਦੇ ਦੀ ਜਾਂਚ ਕਰੇ, ਅਗਰ ਮੇਰਾ 1% ਵੀ ਹੋਵੇ ਤੇ ਮੈਂ ਉਸੇ ਟਾਈਮ ਹੀ ਆਪਣੇ ਆਪ ਨੂੰ ਸੁਸਾਈਡ ਕਰਨ ਲਈ ਤਿਆਰ ਹਾਂ।
ਹੂੰ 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 ਹੂੰ।
ਅੱਛਾ, ਤੁਸੀਂ ਯਾਨੀ ਕਿਸੇ ਵੀ ਤਰੀਕੇ ਦੀ ਜਾਂਚ ਦਾ ਸਾਹਮਣਾ ਕਰਨ ਲਈ ਤਿਆਰ ਹੋ?
ਕਿਉਂਕਿ ਮੈਂ ਹਰ ਤਰ੍ਹਾਂ ਦਾ ਜੇ ਮੈਂ ਪੰਥਕ ਬੰਦਾ, ਪਿਛਲੇ 15 ਸਾਲਾਂ ਤੋਂ ਮੈਂ ਪੰਥ ਦੀ ਸੇਵਾ ਤੇ ਲੜਦਾ ਆ ਰਿਹਾ ਔਰ ਮੈਂ ਆਪਣੇ ਪ੍ਰਿੰਸੀਪਲ ਤੇ ਕਾਇਮ ਆ।
ਹੂੰ ਹੂੰ ਹੂੰ
ਬੇਸਿਕਲੀ ਗੱਲ ਕੀ ਹੈ ਕਿ ਪਰਸੋਂ ਇਹ ਕੋਈ ਮਾਈਨਿੰਗ ਕਰਦਾ ਸੀ, ਇਹਨਾਂ ਦਾ ਜਿਹੜਾ ਕੋਈ ਪ੍ਰਧਾਨ ਹੈ ਉਹ ਰਾਜਗੜ੍ਹ ਦੇ ਵਿੱਚ ਮਸ਼ੀਨ ਇਹਦੀ ਫੜੀ ਗਈ ਸੀ ਤੇ ਉੱਥੇ ਮੈਨੂੰ ਬੜੇ ਇੱਧਰੋਂ ਉੱਧਰੋਂ ਫੋਨ ਕਰਾਏ ਕਿ ਪੁਲਿਸ ਨੂੰ ਕਹਿ ਕੇ ਗੱਡੀ ਛਡਵਾ ਦੇ।
ਹੂੰ ਹੂੰ
ਪਰ ਮੈਂ ਵੀ ਇਹ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਕਿ ਅੱਜ ਤੱਕ ਪੁਲਿਸ ਨੂੰ ਨਾ ਮੈਂ ਕਦੇ ਕਿਸੇ ਦੀ ਗੱਡੀ ਫੜਨ ਲਈ ਫੋਨ ਕੀਤਾ ਤੇ ਨਾ ਕਿਸੇ ਦੀ ਗੱਡੀ ਛੱਡਣ ਲਈ ਫੋਨ ਕੀਤਾ।
ਹੂੰ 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 ਹੂੰ
ਔਰ ਇਹ ਮੈਂ ਪਰ ਹੁਣ ਮੈਂ ਤੁਹਾਡੇ ਜ਼ਰੀਏ ਜ਼ਰੂਰ ਕਹਿਣਾ ਕਿ ਹੁਣ ਗੱਡੀਆਂ ਫੜਨ ਦੇ ਲਈ ਮੈਂ ਜ਼ਰੂਰ ਫੋਨ ਕਰੂੰਗਾ, ਹਲਕੇ ਦੇ ਵਿੱਚ ਕਿਸੇ ਨੂੰ ਵੀ ਮਾਈਨਿੰਗ ਨਹੀਂ ਕਰਨ ਦਿੱਤੀ ਜਾਊਗੀ।
ਹੂੰ ਹੂੰ ਜੀ। ਇਹ MLA ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਖਿਲਾਫ ਸਾਜ਼ਿਸ਼ ਹੈ ਕਿ ਤੁਸੀਂ ਰੋਕ ਰਹੇ ਹੋ ਮਾਈਨਿੰਗ ਤੋਂ, ਤਾਂ ਕਰਕੇ ਤੁਹਾਡੇ ਤੇ ਇਲਜ਼ਾਮ ਲਾਏ ਜਾ ਰਹੇ ਆ?
ਬਿਲਕੁਲ ਮੇਰਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਹੈ ਜੀ। ਮੇਰਾ ਹਲਕੇ ਦੇ ਵਿੱਚ ਤੁਸੀਂ ਪਤਾ ਕਰ ਸਕਦੇ ਹੋ ਔਰ ਸਾਡਾ ਗੁਰੂ ਸਾਹਿਬ ਜਾਣਦੇ ਆ ਜੋ ਸਾਡਾ ਕਿਰਦਾਰ ਹੈ।
ਹੂੰ ਹੂੰ
ਔਰ ਮੈਂ ਕਹਿੰਦਾ ਵੀ 1 ਰੁਪਈਆ ਵੀ ਖਾਣਾ ਮੇਰੇ ਲਈ ਸਲਫਾਸ ਦੀ ਗੋਲੀ ਖਾਣ ਦੇ ਬਰਾਬਰ ਹੈ।
ਹੂੰ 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 MLA ਸਾਹਿਬ, ਇਹ ਜਿਹੜੇ ਸਰਾਸਰ ਇਲਜ਼ਾਮ ਜਿਹੜੇ ਲਾਏ ਜਾ ਰਹੇ ਆ, ਚਾਹੇ ਉਹ 1.5 ਲੱਖ ਰੁਪਏ ਦੀ ਗੱਲ ਹੈ, ਚਾਹੇ ਉਹ 50 ਲੱਖ ਰੁਪਏ ਦੀ, ਅੱਜ ਉਹ ਕਹਿੰਦੇ ਆ ਕਿ ਅਸੀਂ
ਵੀ ਤੁਸੀਂ ਲੈਟਰ ਤਾਂ ਪੂਰੀ ਪੜ੍ਹੋ, ਲੈਟਰ ਦੇ ਵਿੱਚ ਹੀ ਕੰਟਰਾਡਿਕਟ ਨੇ ਗੱਲਾਂ।
ਨਹੀਂ ਨਹੀਂ, ਬਿਲਕੁਲ ਮੈਂ ਲੈਟਰ ਪੂਰੀ ਪੜ੍ਹੀ ਹੈ। ਅੱਜ ਉਹ ਕਹਿੰਦੇ ਕਿ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਇਹ ਲੈਟਰ ਦੇਣੀ ਹੈਗੀ ਹੈ, ਤੇ ਤੁਸੀਂ ਵੀ ਸ਼ਾਇਦ ਮੁੱਖ ਮੰਤਰੀ ਸਾਹਿਬ ਦੇ ਨਾਲ ਹੋਵੋਗੇ ਉੱਥੇ।
ਬਿਲਕੁਲ, ਮੈਂ ਕਹਿੰਦਾ ਵੀ ਮੈਂ ਹੀ ਦਊਂਗਾ, ਮੈਂ ਹੀ ਮੁੱਖ ਮੰਤਰੀ ਸਾਹਿਬ ਨੂੰ ਦੱਸੂੰਗਾ ਔਰ ਇਹਦੀ ਜਾਂਚ ਕਰਾ ਕੇ ਜਿਹੜੇ ਵੀ ਬੰਦੇ ਝੂਠੇ ਇਲਜ਼ਾਮ ਲਾਇਆ ਉਹਨਾਂ ਤੇ ਕਾਰਵਾਈ ਵੀ ਹੋਊਗੀ। ਜੇ ਮੈਂ ਕੁਝ ਕਰਿਆ ਤਾਂ ਮੇਰੇ ਖਿਲਾਫ ਕਾਰਵਾਈ ਹੋਊਗੀ।
ਤੇ ਜਿਹੜਾ ਇਹਨਾਂ ਤੇ ਪਰਸੋਂ ਜਿਹੜੇ ਟਿੱਪਰ ਫੜੇ ਗਏ ਆ, ਉਹਨਾਂ ਤੇ ਇਹਨਾਂ ਦੇ ਪ੍ਰਧਾਨ ਤੇ ਕੋਈ ਪਰਚਾ ਦਰਜ ਹੈ MLA ਸਾਹਿਬ ਕੀਤਾ ਗਿਆ?
ਨਹੀਂ, ਉਹ ਇਹਨਾਂ ਨੇ ਪਤਾ ਨਹੀਂ ਕਿੱਥੋਂ ਕਰਾ ਕੇ ਆਪਦਾ ਟਿੱਪਰ ਛਡਾਇਆ, ਜਦ ਕਿ ਉਹ ਜਿਹੜੀ ਜਗ੍ਹਾ ਸੀਗੀ ਉਹ ਵਕਫ ਬੋਰਡ ਦੀ ਜਗ੍ਹਾ ਸੀ ਜਿੱਥੇ ਕਰ ਰਹੇ ਸੀ।
ਤੇ MLA ਸਾਹਿਬ, ਜਿਹੜੇ ਫਿਰ ਅਫਸਰਾਂ ਨੇ ਛੱਡਿਆ ਔਰ ਜਿਹੜੇ ਬੰਦੇ ਨੇ ਛਡਾਇਆ, ਉਹਨਾਂ ਤੇ ਵੀ ਕਾਰਵਾਈ ਹੋਊ?
ਉਹ ਮੈਂ ਦੇਖੋ, ਮੈਂ ਉਸ ਲੈਵਲ ਤੇ ਰਾਜੇ, ਮੈਂ ਉਸ ਲੈਵਲ ਤੇ ਜਾਂਦਾ ਨਹੀਂ ਹਾਂ, ਨਾ ਮੈਂ ਕੋਈ ਕਿਸੇ ਗੱਲ ਨੂੰ ਪਰਸਨਲ ਲੜਾਈ 'ਚ ਲੈ ਕੇ ਜਾਂਦਾ, ਠੀਕ ਹੈ।
ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ MLA ਸਾਹਿਬ ਇਹ ਹੈ ਨਾ, ਜਿਵੇਂ ਤੁਸੀਂ ਕਹਿ ਰਹੇ ਹੋ।
ਅਸੀਂ ਨਹੀਂ, ਇਹਦੇ ਵਿੱਚ ਅਸੀਂ ਆਪਣੀ ਰਿਪੋਰਟ, ਮੈਂ ਕੋਈ ਕਾਰਵਾਈ ਕਰਨ ਦੀ ਮੈਂ ਅਥਾਰਟੀ ਨਹੀਂ ਹੈ, ਠੀਕ ਹੈ।
ਹਾਂ,
ਅਸੀਂ ਆਪਣੀ ਚੀਜ਼ ਜਿਹੜੀ ਅੱਗੇ ਕਨਵੇ ਕਰ ਦੇਣੀ ਉਹ ਕਰ
ਨਹੀਂ, ਮੈਂ ਤੁਹਾਡੀ ਗੱਲ ਤੇ ਹੀ ਆ ਰਿਹਾ, ਜਿਵੇਂ ਤੁਸੀਂ ਕਹਿ ਰਹੇ ਆ ਕਿ ਮੈਂ ਇਹ ਚੀਜ਼ ਨਹੀਂ ਹੋਣ ਦੇਵਾਂਗਾ ਮਾਈਨਿੰਗ, ਉਹ ਬਹੁਤ ਚੰਗੀ ਗੱਲ ਆ ਜਦੋਂ ਤੁਸੀਂ ਨਹੀਂ ਹੋਣ ਦਵੋਗੇ, ਪਰ ਜੇ ਕਿਸੇ ਅਫਸਰ ਨੇ ਅਣਗਹਿਲੀ ਵਰਤ ਕੇ ਮਾਈਨਿੰਗ ਕਰਨ ਵਾਲਿਆਂ ਨੂੰ ਛੱਡਿਆ ਤਾਂ ਉਹਦੇ ਉੱਪਰ ਕਾਰਵਾਈ ਤਾਂ ਬਣਦੀ ਹੈ ਔਰ ਪਤਾ ਲੱਗਣਾ ਚਾਹੀਦਾ ਕਿ ਕਿਹਨੇ ਛਡਾਇਆ,
ਨਹੀਂ, ਲਿਖਾਂਗੇ, ਲਿਖਾਂਗੇ ਜੀ, ਲਿਖਾਂਗੇ, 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 ਹਾਂ ਲਿਖਾਂਗੇ ਜੀ, ਕਿਉਂਕਿ ਉਹ ਆਪ ਲਿਖ ਰਹੇ ਆ, ਲੈਟਰ ਦੇ ਵਿੱਚ ਹੀ ਲਿਖ ਰਹੇ ਆ ਕਿ ਇਹਦੀ ਕੋਈ ਪਾਲਿਸੀ ਨਹੀਂ ਹੈ, ਕੋਈ ਮਨਜ਼ੂਰੀ ਨਹੀਂ ਹੈ, ਕੋਈ ਬੰਦਾ ਪੱਟ ਨਹੀਂ ਸਕਦਾ।
ਵੀ ਪਤਾ ਲੱਗੇ ਵੀ ਕਿਹਨੇ ਛਡਾਇਆ ਜੀ। ਹਾਂ, ਬਿਲਕੁਲ ਬਿਲਕੁਲ ਲਿਖ ਰਹੇ, ਯਾਨੀ ਤੁਸੀਂ ਕਹਿ,
ਲੈਟਰ 'ਚ ਹੀ ਲਿਖ ਰਹੇ ਆ, ਹਾਂ ਲੈਟਰ 'ਚ ਹੀ ਲਿਖ ਰਹੇ ਆ। ਔਰ ਇਸ ਬੰਦੇ ਦੀਆਂ ਆਲਰੇਡੀ ਪਹਿਲਾਂ ਵੀ ਗੱਡੀਆਂ ਫੜੀਆਂ ਹੋਈਆਂ ਨੇ, ਇਹਦੇ ਤੇ ਪਹਿਲਾਂ ਹੀ ਪਰਚੇ ਨੇ ਕਈ ਇੱਥੇ ਪਹਿਲੇ ਦੋਰਾਹੇ ਥਾਣੇ 'ਚ ਇਹਨਾਂ ਦੇ ਪਰਚੇ।
ਅੱਛਾ, ਪਹਿਲਾਂ ਵੀ ਇਹਨਾਂ ਦੇ ਪਰਚੇ ਚੱਲ ਰਹੇ ਆ। ਉਹ ਕਹਿੰਦੇ ਕਿ ਜਦੋਂ ਅਸੀਂ ਪੈਸੇ ਦੇ ਦਿੰਦੇ ਉਦੋਂ ਸਾਡਾ ਵਧੀਆ ਕੰਮਕਾਜ ਚੱਲਦਾ ਰਹਿੰਦਾ, ਜਦੋਂ ਅਸੀਂ ਬੰਦ ਕਰ ਦਿੰਦੇ ਆ ਫਿਰ ਫੜਾ ਦਿੰਦੇ ਆ।
ਮੈਂ ਉਹੀ ਕਹਿ ਰਿਹਾ ਨਾ ਵੀ ਜੇ ਤਾਂ ਸਾਨੂੰ ਪੈਸੇ ਦੇ ਦਾ ਮਤਲਬ ਫਿਰ ਤਾਂ ਚੱਲਦਾ ਹੀ ਆ ਕੰਮ, ਫਿਰ ਕੀ ਪ੍ਰੋਬਲਮ ਹੈ, ਹਨਾ?
ਕਹਿੰਦੇ ਜਦੋਂ ਅਸੀਂ ਦੇ ਨਹੀਂ ਹੁੰਦੇ ਉਦੋਂ ਕਹਿੰਦੇ ਇਹ ਫੜਦੇ ਆ ਸਾਨੂੰ।
ਤੁਸੀਂ ਇਹ ਦੇਖੋ ਨਾ, ਐਡਾ ਵਧੀਆ ਕੰਮ ਆ, ਕਰੋੜ ਰੁਪਈਆ ਉਹਨੇ ਇੱਕ MLA ਨੂੰ ਦੇਤਾ ਮਿੱਟੀ ਵਾਲੇ ਨੇ, ਤੇ ਤੂੰ ਵਧੀਆ ਤਾਂ ਕੰਮ ਹੀ ਕੋਈ ਨਹੀਂ।
ਹਾਂਜੀ, ਹਾਂ
ਮੈਂ ਤਾਂ ਕਹਿੰਦਾ ਸਾਰੇ ਬੇਰੁਜ਼ਗਾਰਾਂ ਨੂੰ ਇਹੀ ਕੰਮ ਲੱਗ ਜਾਣਾ ਚਾਹੀਦਾ, ਉਹਨਾਂ ਨੂੰ ਬਚਤ ਕਿੰਨੀ ਹੁੰਦੀ ਹੋਊਗੀ, ਸੋਚ ਕੇ ਦੇਖੋ।
ਹਾਂ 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 ਹਾਂ।
ਇਹ ਕੀ ਜਿਹੜੀ ਗੱਲ ਆ ਉਹਦੇ ਵਿੱਚ ਹੀ ਕੰਟਰਾਡਿਕਟ ਨੇ ਸਾਰੀਆਂ ਗੱਲਾਂ 'ਚ।
ਯਾਨੀ ਕਹਿਣ ਦਾ ਭਾਵ ਸਾਜ਼ਿਸ਼ ਤੁਸੀਂ ਇਸ ਚੀਜ਼ ਨੂੰ ਦੱਸ ਰਹੇ ਹੋ ਤੁਹਾਡੇ ਖਿਲਾਫ।
ਸਾਜ਼ਿਸ਼ ਨਹੀਂ, ਉਹ ਬਖਲਾਹਟ ਹੈ, ਕੋਈ ਗੱਲ ਨਹੀਂ। ਸਾਡੇ ਅਕਸ ਨੂੰ, ਗੁਰਸਿੱਖਾਂ ਅਸੀਂ, ਸਾਡੇ ਅਕਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਦੇ ਆ ਲੋਕ, ਕੋਈ ਦਿੱਕਤ ਨਹੀਂ ਹੈ, ਪ੍ਰਮਾਤਮਾ ਸਾਡੇ ਨਾਲ ਹੈ।
ਹੂੰ ਹੂੰ ਤੁਸੀਂ ਕਿਸੇ ਵੀ ਤਰੀਕੇ ਦੀ ਜਾਂਚ ਦਾ ਸਾਹਮਣਾ ਕਰਨ ਲਈ ਤਿਆਰ ਹੋ?
ਜਾਂ ਬਿਲਕੁਲ ਤਿਆਰ ਹੈ।
ਮੇਰੇ ਨਾਲ MLA ਗਿਆਸਪੁਰਾ ਸਾਹਿਬ ਜੁੜੇ ਨੇ ਔਰ bikram ਸਿੰਘ ਮਜੀਠੀਆ ਦੇ ਵੱਲੋਂ ਇੱਕ ਲੈਟਰ ਵਾਇਰਲ ਕੀਤੀ ਗਈ ਹੈ, ਇੱਕ ਟਵੀਟ ਕੀਤਾ ਗਿਆ। MLA ਸਾਹਿਬ, ਉਸ ਲੈਟਰ ਦੇ ਵਿੱਚ ਤੁਹਾਡੇ ਤੇ ਇਲਜ਼ਾਮ ਲਾਏ ਗਏ ਆ ਟਿੱਪਰ ਯੂਨੀਅਨ ਸਾਹਨੇਵਾਲ ਦੇ ਵੱਲੋਂ ਕਿ MLA ਸਾਡੇ ਤੋਂ ਅਸੀਂ ਮਿੱਟੀ ਪੁੱਟਦੇ ਹਾਂ ਤੇ ਪ੍ਰਤੀ ਕਿੱਲਾ MLA ਸਾਡੇ ਤੋਂ 1.5 ਲੱਖ ਰੁਪਈਆ ਜਿਹੜਾ ਉਹ ਰਿਸ਼ਵਤ ਮੰਗਦਾ ਹੈ ਔਰ Bhagwant Maan ਦੇ ਨਾਮ ਤੇ 50 ਲੱਖ ਰੁਪਈਆ MP ਵੋਟਾਂ ਦੇ ਲਈ ਮੰਗ ਰਹੇ ਨੇ।
ਅੱਛਾ ਜੀ, ਇੱਕ ਤਾਂ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਲੈਕਸ਼ਨ ਦਾ ਸਮਾਂ ਹੈ, ਜਿਹੜੇ ਵਿਰੋਧੀ ਨੇ ਉਹਨਾਂ ਨੇ ਇਲਜ਼ਾਮ ਤਾਂ ਲਾਉਣੇ ਹੁੰਦੇ ਆ।
ਜੀ ਜੀ
ਦੂਸਰੀ ਗੱਲ ਇਹ ਹੈ ਕਿ 1 ਰੁਪਈਆ ਵੀ ਮੇਰੇ ਲਈ ਸਰਫਾਜ਼ ਦੀ ਗੋਲੀ ਖਾਣ ਦੇ ਬਰਾਬਰ ਹੈ।
ਜੀ।
ਤੀਜੀ ਗੱਲ, ਉਸ ਲੈਟਰ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਲਿਖਿਆ ਵੀ ਅਸੀਂ 1.5 ਲੱਖ ਰੁਪਈਆ ਦਿੰਦੇ ਹਾਂ।
ਹੂੰ ਹੂੰ
ਜੇ 1.5 ਲੱਖ ਰੁਪਈਆ ਦਿੰਦੇ ਹਾਂ ਤੇ ਫਿਰ ਮੈਂ ਰੋਕਦਾ ਕਿਉਂ ਆ ਨਾ, ਜਦੋਂ ਮੇਰੇ ਨਾਲ ਸੈਟਿੰਗ ਹੀ ਹੋ ਗਈ।
ਹੂੰ ਹੂੰ ਹੂੰ
ਤੇ ਦੂਜੀ ਗੱਲ ਉਹ ਲਿਖਦੇ ਆ ਵੀ ਪੱਟਣ ਦਿੰਦੇ ਨਹੀਂ।
ਹੂੰ
ਤੀਜੀ ਗੱਲ ਉਹ ਲਿਖਦੇ ਆ ਵੀ ਇਹਦੀ ਕੋਈ ਮਨਜ਼ੂਰੀ ਨਹੀਂ।
ਹੂੰ
ਮੈਂ ਤੁਹਾਡੇ ਚੈਨਲ ਜ਼ਰੀਏ ਸਾਫ਼ ਤੇ ਸਪਸ਼ਟ ਕਹਿ ਦੇਣਾ ਚਾਹੁੰਦਾ ਕਿ ਮੈਂ ਪੈਲ ਹਲਕੇ ਦੇ ਵਿੱਚ ਨਜਾਇਜ਼ ਮਾਈਨਿੰਗ ਵਾਲਿਆਂ ਨੂੰ ਤਾੜਨਾ, ਕਿਸੇ ਵੀ ਬੰਦੇ ਨੂੰ ਗਲਤ ਕੰਮ ਪੈਲ ਹਲਕੇ 'ਚ ਨਾ ਅਸੀਂ ਹੋਣ ਦਿਆਂਗੇ, ਨਾ ਪਹਿਲਾਂ ਹੋਣ ਦਿੱਤਾ।
ਹੂੰ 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 ਹੂੰ
ਇਹ ਜਿੰਨੇ ਮਰਜ਼ੀ ਤੜਫੀ ਜਾਣ, ਜੋ ਮਰਜ਼ੀ ਕਰੀ ਜਾਣ, ਔਰ ਮੇਰੀ ਸਖਤ ਵਾਰਨਿੰਗ ਹੈ ਕਿ ਸਖਤ ਤੋਂ ਸਖਤ ਕਾਰਵਾਈ ਹੋਊਗੀ।
ਹੂੰ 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 MLA ਸਾਹਿਬ, ਉਹ ਇਹ ਵੀ ਗੱਲ ਕਹਿ ਰਹੇ ਆ ਕਿ MP ਵੋਟਾਂ ਦੇ ਲਈ 50 ਲੱਖ ਰੁਪਇਆ Bhagwant Maan ਦੇ ਨਾਮ ਤੇ ਮੰਗ ਰਹੇ ਆ।
ਮੈਂ ਉਹੀ ਕਹਿ ਰਿਹਾ ਨਾ, ਉਹ ਤਾਂ ਕੁਝ ਵੀ ਕਹਿ ਸਕਦੇ ਆ ਨਾ, ਮੈਂ ਕਹਿ ਸਕਦਾ, ਆਪਾਂ ਕਿਸੇ ਦਾ ਮੂੰਹ ਨਹੀਂ ਨਾ ਫੜ ਸਕਦੇ।
ਹੂੰ ਹੂੰ ਜੀ।
ਹਾਂ, ਉਹਦੇ ਲਈ ਮੈਂ ਕਹਿੰਦਾ ਕੋਈ ਵੀ ਵੱਡੀ ਤੋਂ ਵੱਡੀ ਏਜੰਸੀ ਇਹਦੇ ਦੀ ਜਾਂਚ ਕਰੇ, ਅਗਰ ਮੇਰਾ 1% ਵੀ ਹੋਵੇ ਤੇ ਮੈਂ ਉਸੇ ਟਾਈਮ ਹੀ ਆਪਣੇ ਆਪ ਨੂੰ ਸੁਸਾਈਡ ਕਰਨ ਲਈ ਤਿਆਰ ਹਾਂ।
ਹੂੰ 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 ਅੱਛਾ, ਤੁਸੀਂ ਯਾਨੀ ਕਿਸੇ ਵੀ ਤਰੀਕੇ ਦੀ ਜਾਂਚ ਦਾ ਸਾਹਮਣਾ ਕਰਨ ਲਈ ਤਿਆਰ ਹੋ?
ਕਿਉਂਕਿ ਮੈਂ ਹਰ ਤਰ੍ਹਾਂ ਦਾ, ਜੇ ਮੈਂ ਪੰਥਕ ਬੰਦਾ, ਪਿਛਲੇ 15 ਸਾਲਾਂ ਤੋਂ ਮੈਂ ਪੰਥ ਦੀ ਸੇਵਾ ਤੇ ਲੜਦਾ ਆ ਰਿਹਾ ਔਰ ਮੈਂ ਆਪਣੇ ਪ੍ਰਿੰਸੀਪਲ ਤੇ ਕਾਇਮ ਹਾਂ।
ਹੂੰ ਹੂੰ ਹੂੰ
ਬੇਸਿਕਲੀ ਗੱਲ ਕੀ ਹੈ ਕਿ ਪਰਸੋਂ ਇਹ ਕੋਈ ਮਾਈਨਿੰਗ ਕਰਦਾ ਸੀ, ਇਹਨਾਂ ਦਾ ਜਿਹੜਾ ਕੋਈ ਪ੍ਰਧਾਨ ਹੈ ਉਹ ਰਾਜਗੜ੍ਹ ਦੇ ਵਿੱਚ ਮਸ਼ੀਨ ਇਹਦੀ ਫੜੀ ਗਈ ਸੀ ਤੇ ਉੱਥੇ ਮੈਨੂੰ ਬੜੇ ਇੱਧਰੋਂ ਉੱਧਰੋਂ ਫੋਨ ਕਰਾਏ ਕਿ ਪੁਲਿਸ ਨੂੰ ਕਹਿ ਕੇ ਗੱਡੀ ਛਡਵਾ ਦੇ।
ਹੂੰ ਹੂੰ
ਪਰ ਮੈਂ ਵੀ ਇਹ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਕਿ ਅੱਜ ਤੱਕ ਪੁਲਿਸ ਨੂੰ ਨਾ ਮੈਂ ਕਦੇ ਕਿਸੇ ਦੀ ਗੱਡੀ ਫੜਨ ਲਈ ਫੋਨ ਕੀਤਾ ਤੇ ਨਾ ਕਿਸੇ ਦੀ ਗੱਡੀ ਛੱਡਣ ਲਈ ਫੋਨ ਕੀਤਾ।
ਹੂੰ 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 ਹੂੰ
ਔਰ ਇਹ ਮੈਂ ਪਰ ਹੁਣ ਮੈਂ ਤੁਹਾਡੇ ਜ਼ਰੀਏ ਜ਼ਰੂਰ ਕਹਿਣਾ ਕਿ ਹੁਣ ਗੱਡੀਆਂ ਫੜਨ ਦੇ ਲਈ ਮੈਂ ਜ਼ਰੂਰ ਫੋਨ ਕਰੂੰਗਾ, ਹਲਕੇ ਦੇ ਵਿੱਚ ਕਿਸੇ ਨੂੰ ਵੀ ਮਾਈਨਿੰਗ ਨਹੀਂ ਕਰਨ ਦਿੱਤੀ ਜਾਊਗੀ।
ਹੂੰ ਹੂੰ ਜੀ। ਇਹ MLA ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਖਿਲਾਫ ਸਾਜ਼ਿਸ਼ ਹੈ ਕਿ ਤੁਸੀਂ ਰੋਕ ਰਹੇ ਹੋ ਮਾਈਨਿੰਗ ਤੋਂ, ਤਾਂ ਕਰਕੇ ਤੁਹਾਡੇ ਤੇ ਇਲਜ਼ਾਮ ਲਾਏ ਜਾ ਰਹੇ ਆ?
ਬਿਲਕੁਲ ਮੇਰਾ ਅਕਸ਼ ਖਰਾਬ ਕਰਨ ਦੀ ਕੋਸ਼ਿਸ਼ ਹੈ ਜੀ। ਮੇਰਾ ਹਲਕੇ ਦੇ ਵਿੱਚ ਤੁਸੀਂ ਪਤਾ ਕਰ ਸਕਦੇ ਹੋ, ਔਰ ਸਾਡਾ ਗੁਰੂ ਸਾਹਿਬ ਜਾਣਦੇ ਆ ਜੋ ਸਾਡਾ ਕਿਰਦਾਰ ਹੈ।
ਹੂੰ ਹੂੰ
ਔਰ ਮੈਂ ਕਹਿੰਦਾ ਵੀ 1 ਰੁਪਈਆ ਵੀ ਖਾਣਾ ਮੇਰੇ ਲਈ ਸਲਫਾਸ ਦੀ ਗੋਲੀ ਖਾਣ ਦੇ ਬਰਾਬਰ ਹੈ।
ਹੂੰ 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 MLA ਸਾਹਿਬ, ਇਹ ਜਿਹੜੇ ਸਰਾਸਰ ਇਲਜ਼ਾਮ ਜਿਹੜੇ ਲਾਏ ਜਾ ਰਹੇ ਆ, ਚਾਹੇ ਉਹ 1.5 ਲੱਖ ਰੁਪਏ ਦੀ ਗੱਲ ਹੈ, ਚਾਹੇ ਉਹ 50 ਲੱਖ ਰੁਪਏ ਦੀ, ਅੱਜ ਉਹ ਕਹਿੰਦੇ ਆ ਕਿ ਅਸੀਂ
ਇਹ ਤੁਸੀਂ ਲੈਟਰ ਤਾਂ ਪੂਰੀ ਪੜ੍ਹੋ, ਲੈਟਰ ਦੇ ਵਿੱਚ ਹੀ ਕੰਟਰਾਡਿਕਟ ਨੇ ਗੱਲਾਂ।
ਨਹੀਂ, ਬਿਲਕੁਲ ਮੈਂ ਲੈਟਰ ਪੂਰੀ ਪੜ੍ਹੀ ਹੈ। ਅੱਜ ਉਹ ਕਹਿੰਦੇ ਕਿ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਇਹ ਲੈਟਰ ਦੇਣੀ ਹੈਗੀ ਹੈ, ਤੇ ਤੁਸੀਂ ਵੀ ਸ਼ਾਇਦ ਮੁੱਖ ਮੰਤਰੀ ਸਾਹਿਬ ਦੇ ਨਾਲ ਹੋਵੋਗੇ ਉੱਥੇ।
ਬਿਲਕੁਲ, ਮੈਂ ਕਹਿੰਦਾ ਵੀ ਮੈਂ ਹੀ ਦਊਂਗਾ, ਮੈਂ ਹੀ ਮੁੱਖ ਮੰਤਰੀ ਸਾਹਿਬ ਨੂੰ ਦੱਸੂੰਗਾ ਔਰ ਇਹਦੀ ਜਾਂਚ ਕਰਾ ਕੇ ਜਿਹੜੇ ਵੀ ਬੰਦੇ ਝੂਠੇ ਇਲਜ਼ਾਮ ਲਾਏ ਉਹਨਾਂ ਤੇ ਕਾਰਵਾਈ ਵੀ ਹੋਊਗੀ। ਜੇ ਮੈਂ ਕੁਛ ਕਰਿਆ ਤਾਂ ਮੇਰੇ ਖਿਲਾਫ ਕਾਰਵਾਈ ਹੋਊਗੀ।
ਤੇ ਜਿਹੜਾ ਇਹਨਾਂ ਤੇ ਪਰਸੋਂ ਜਿਹੜੇ ਟਿੱਪਰ ਫੜੇ ਗਏ ਆ, ਉਹਨਾਂ ਤੇ ਇਹਨਾਂ ਦੇ ਪ੍ਰਧਾਨ ਤੇ ਕੋਈ ਪਰਚਾ ਦਰਜ ਹੈ MLA ਸਾਹਿਬ ਕੀਤਾ ਗਿਆ?
ਨਹੀਂ, ਉਹ ਇਹਨਾਂ ਨੇ ਪਤਾ ਨਹੀਂ ਕਿੱਥੋਂ ਕਰਾ ਕੇ ਆਪਦਾ ਟਿੱਪਰ ਛਡਾਇਆ, ਜਦ ਕਿ ਉਹ ਜਿਹੜੀ ਜਗ੍ਹਾ ਸੀਗੀ ਉਹ ਵਕਫ ਬੋਰਡ ਦੀ ਜਗ੍ਹਾ ਸੀ ਜਿੱਥੇ ਕਰ ਰਹੇ ਸੀ।
ਤੇ MLA ਸਾਹਿਬ, ਜਿਹੜੇ ਫਿਰ ਅਫਸਰਾਂ ਨੇ ਛੱਡਿਆ ਔਰ ਜਿਹੜੇ ਬੰਦੇ ਨੇ ਛਡਾਇਆ, ਉਹਨਾਂ ਤੇ ਵੀ ਕਾਰਵਾਈ ਹੋਊ?
ਉਹ ਮੈਂ ਦੇਖੋ, ਮੈਂ ਉਸ ਲੈਵਲ ਤੇ ਰਾਜੇ, ਮੈਂ ਉਸ ਲੈਵਲ ਤੇ ਜਾਂਦਾ ਨਹੀਂ ਹਾਂ, ਨਾ ਮੈਂ ਕੋਈ ਕਿਸੇ ਗੱਲ ਨੂੰ ਪਰਸਨਲ ਲੜਾਈ 'ਚ ਲੈ ਕੇ ਜਾਂਦਾ, ਠੀਕ ਹੈ।
ਨਹੀਂ, ਮੇਰੇ ਕਹਿਣ ਦਾ ਮਤਲਬ MLA ਸਾਹਿਬ ਇਹ ਹੈ ਨਾ, ਜਿਵੇਂ ਤੁਸੀਂ ਕਹਿ ਰਹੇ ਹੋ।
ਅਸੀਂ ਨਹੀਂ, ਇਹਦੇ ਵਿੱਚ ਅਸੀਂ ਆਪਣੀ ਰਿਪੋਰਟ, ਮੈਂ ਕੋਈ ਕਾਰਵਾਈ ਕਰਨ ਦੀ ਮੈਂ ਅਥਾਰਟੀ ਨਹੀਂ ਹੈ, ਠੀਕ ਹੈ।
ਹਾਂ,
ਅਸੀਂ ਆਪਣੀ ਚੀਜ਼ ਜਿਹੜੀ ਅੱਗੇ ਕਨਵੇ ਕਰ ਦੇਣੀ ਉਹ ਕਰ
ਨਹੀਂ, ਮੈਂ ਤੁਹਾਡੀ ਗੱਲ ਤੇ ਹੀ ਆ ਰਿਹਾ, ਜਿਵੇਂ ਤੁਸੀਂ ਕਹਿ ਰਹੇ ਆ ਕਿ ਮੈਂ ਇਹ ਚੀਜ਼ ਨਹੀਂ ਹੋਣ ਦੇਵਾਂਗਾ ਮਾਈਨਿੰਗ, ਉਹ ਬਹੁਤ ਚੰਗੀ ਗੱਲ ਆ ਜਦੋਂ ਤੁਸੀਂ ਨਹੀਂ ਹੋਣ ਦਵੋਗੇ, ਪਰ ਜੇ ਕਿਸੇ ਅਫਸਰ ਨੇ ਅਣਗਹਿਲੀ ਵਰਤ ਕੇ ਮਾਈਨਿੰਗ ਕਰਨ ਵਾਲਿਆਂ ਨੂੰ ਛੱਡਿਆ ਤਾਂ ਉਹਦੇ ਉੱਪਰ ਕਾਰਵਾਈ ਤਾਂ ਬਣਦੀ ਆ ਔਰ ਪਤਾ ਲੱਗਣਾ ਚਾਹੀਦਾ ਕਿ ਕਿਹਨੇ ਛਡਾਇਆ,
ਨਹੀਂ, ਲਿਖਾਂਗੇ, ਲਿਖਾਂਗੇ ਜੀ, ਲਿਖਾਂਗੇ, ਲਿਖਾਂਗੇ, ਹਾਂ ਲਿਖਾਂਗੇ ਜੀ, ਕਿਉਂਕਿ ਉਹ ਆਪ ਲਿਖ ਰਹੇ ਆ, ਲੈਟਰ ਦੇ ਵਿੱਚ ਹੀ ਲਿਖ ਰਹੇ ਆ ਕਿ ਇਹਦੀ ਕੋਈ ਪਾਲਿਸੀ ਨਹੀਂ ਹੈ, ਕੋਈ ਮਨਜ਼ੂਰੀ ਨਹੀਂ ਹੈ, ਕੋਈ ਬੰਦਾ ਪੱਟ ਨਹੀਂ ਸਕਦਾ।
ਵੀ ਪਤਾ ਲੱਗੇ ਵੀ ਕਿਹਨੇ ਛਡਾਇਆ ਜੀ। ਹਾਂ, ਬਿਲਕੁਲ ਬਿਲਕੁਲ ਲਿਖ ਰਹੇ, ਯਾਨੀ ਤੁਸੀਂ ਕਹਿ,
ਲੈਟਰ 'ਚ ਹੀ ਲਿਖ ਰਹੇ ਆ। ਹਾਂ, ਲੈਟਰ 'ਚ ਹੀ ਲਿਖ ਰਹੇ ਆ। ਔਰ ਇਸ ਬੰਦੇ ਦੀਆਂ ਆਲਰੇਡੀ ਪਹਿਲਾਂ ਵੀ ਗੱਡੀਆਂ ਫੜੀਆਂ ਹੋਈਆਂ ਨੇ, ਇਹਦੇ ਤੇ ਪਹਿਲਾਂ ਹੀ ਪਰਚੇ ਨੇ ਕਈ ਇੱਥੇ ਪਹਿਲੇ ਦੋਰਾਹੇ ਥਾਣੇ 'ਚ ਇਹਨਾਂ ਦੇ ਪਰਚੇ।
ਅੱਛਾ, ਪਹਿਲਾਂ ਵੀ ਇਹਨਾਂ ਦੇ ਪਰਚੇ ਚੱਲ ਰਹੇ ਆ। ਉਹ ਕਹਿੰਦੇ ਕਿ ਜਦੋਂ ਅਸੀਂ ਪੈਸੇ ਦੇ ਦਿੰਦੇ ਉਦੋਂ ਸਾਡਾ ਵਧੀਆ ਕੰਮਕਾਜ ਚੱਲਦਾ ਰਹਿੰਦਾ, ਜਦੋਂ ਅਸੀਂ ਬੰਦ ਕਰ ਦਿੰਦੇ ਆ ਫਿਰ ਫੜਾ ਦਿੰਦੇ ਆ।
ਮੈਂ ਉਹੀ ਕਹਿ ਰਿਹਾ ਨਾ ਵੀ ਜੇ ਤਾਂ ਸਾਨੂੰ ਪੈਸੇ ਦੇ ਦਾ ਮਤਲਬ ਫਿਰ ਤਾਂ ਚੱਲਦਾ ਹੀ ਆ ਕੰਮ, ਫਿਰ ਕੀ ਪ੍ਰੋਬਲਮ ਹੈ, ਹਨਾ?
ਕਹਿੰਦੇ ਜਦੋਂ ਅਸੀਂ ਦੇ ਨਹੀਂ ਹੁੰਦੇ ਉਦੋਂ ਕਹਿੰਦੇ ਇਹ ਫੜਦੇ ਆ ਸਾਨੂੰ।
ਤੁਸੀਂ ਇਹ ਦੇਖੋ ਨਾ ਵੀ ਐਡਾ ਵਧੀਆ ਕੰਮ ਆ, ਕਰੋੜ ਰੁਪਈਆ ਉਹਨੇ ਇੱਕ MLA ਨੂੰ ਦੇਤਾ ਮਿੱਟੀ ਵਾਲੇ ਨੇ, ਤੇ ਤੂੰ ਵਧੀਆ ਤਾਂ ਕੰਮ ਹੀ ਕੋਈ ਨਹੀਂ।
ਹਾਂਜੀ, ਹਾਂ
ਮੈਂ ਤਾਂ ਕਹਿੰਦਾ ਸਾਰੇ ਬੇਰੁਜ਼ਗਾਰਾਂ ਨੂੰ ਇਹੀ ਕੰਮ ਲੱਗ ਜਾਣਾ ਚਾਹੀਦਾ, ਉਹਨਾਂ ਨੂੰ ਬਚਤ ਕਿੰਨੀ ਹੁੰਦੀ ਹੋਊਗੀ, ਸੋਚ ਕੇ ਦੇਖੋ।
ਹਾਂ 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 ਹਾਂ
ਇਹ ਕੀ ਜਿਹੜੀ ਗੱਲ ਆ ਉਹਦੇ ਵਿੱਚ ਹੀ ਕੰਟਰਾਡਿਕਟ ਨੇ ਸਾਰੀਆਂ ਗੱਲਾਂ 'ਚ।
ਹੂੰ, ਯਾਨੀ ਕਹਿਣ ਦਾ ਭਾਵ ਸਾਜ਼ਿਸ਼ ਤੁਸੀਂ ਇਸ ਚੀਜ਼ ਨੂੰ ਦੱਸ ਰਹੇ ਹੋ ਤੁਹਾਡੇ ਖਿਲਾਫ।
ਹਾਂਜੀ, ਸਾਜ਼ਿਸ਼ ਨਹੀਂ, ਉਹ ਬਖਲਾਹਟ ਹੈ, ਕੋਈ ਗੱਲ ਨਹੀਂ। ਸਾਡੇ ਅਕਸ ਨੂੰ ਗੁਰਸਿੱਖਾਂ ਅਸੀਂ, ਸਾਡੇ ਅਕਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਦੇ ਆ ਲੋਕ, ਕੋਈ ਦਿੱਕਤ ਨਹੀਂ ਹੈ, ਪ੍ਰਮਾਤਮਾ ਸਾਡੇ ਨਾਲ ਹੈ।
ਹੂੰ ਹੂੰ ਤੁਸੀਂ ਕਿਸੇ ਵੀ ਤਰੀਕੇ ਦੀ ਜਾਂਚ ਦਾ ਸਾਹਮਣਾ ਕਰਨ ਲਈ ਤਿਆਰ ਹੋ?
ਜਾਂ ਬਿਲਕੁਲ ਤਿਆਰ ਹੈ ਜੀ।
ਜੀ, ਗੱਲਬਾਤ ਕਰਨ ਲਈ ਧੰਨਵਾਦ ਜੀ।
Thank you.